ਉਹ ਇੱਥੇ ਨਿਮਰਤਾ ਮੰਗਿਆ ਕਰਾ ਕੇ ਮਾਨ ਖਾ ਗਿਆ, ਸਭ ਮਿੱਟੀ 'ਚ ਦੱਬੇ ਪਏ ਐ। ਜਿਹੜੇ ਕਹਿੰਦੇ ਸੀ ਅਸੀਂ ਧੌਣ ਨਹੀਂ ਚੱਕਣ ਦੇਣੀ, ਅਖੀਰ ਨੂੰ ਕਹਿੰਦੇ ਧੌਣਾਂ ਝੁਕਾਉਣੀਆਂ ਪਈਆਂ। ਸਾਧ ਸੰਗਤ ਜੀ, ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੁਭਾਏ ਮਾਨ ਹੈ। ਮਹਾਰਾਜ ਦੇ ਚਰਨਾਂ ਦਾ ਧਿਆਨ ਧਰੋ ਮਾੜਾ ਜਿਹਾ। ਅਨੰਦਪੁਰ ਸਾਹਿਬ ਸੁਰਤ ਲੈ ਕੇ ਜਾਓ, ਉਹ ਪਹਾੜੀ ਏਰੀਆ। ਦਸਵੇਂ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਧਿਆਨ ਲੈ ਕੇ ਜਾਓ। ਇਮੈਜੀਨੇਸ਼ਨ, ਇਮੈਜਿਨ ਕਰੋ, ਮਹਾਰਾਜ ਸੱਚੇ ਪਾਤਸ਼ਾਹ ਆਪਣੇ ਤਖਤ ਤੇ ਸੁਭਾਏ ਮਾਨ ਤੇ ਸੰਗਤਾਂ ਨੂੰ ਕਿਹਾ, ਜਦੋਂ ਵੀ ਮੇਰੇ ਕੋਲ ਆਉ ਨਾ, ਮਹਿੰਗੇ ਸ਼ਸਤਰ, ਕਿਰਪਾਨਾਂ, ਢਾਲਾਂ, ਨੇਜੇ, ਬਰਛੇ ਲੈ ਕੇ ਆਇਓ, ਚੰਗੇ ਤੋਂ ਚੰਗਾ, ਮਹਿੰਗੇ ਤੋਂ ਮਹਿੰਗਾ ਹਥਿਆਰ ਲੈ ਕੇ ਆਇਓ। ਉਦੋਂ ਬੰਦੂਕਾਂ ਵੀ ਸੀ ਮਹਾਰਾਜ ਕੋਲ, ਬੰਦੂਕਾਂ ਬਹੁਤ ਹੈ, ਕੱਟੇ ਪਿਸਤੌਲ ਬਹੁਤ ਹੈ, ਸ਼ਸਤਰ ਬਹੁਤ ਹੈ। ਧਿਆਨ ਨਾਲ ਸੁਣਿਓ ਸਾਧ ਸੰਗਤ, ਜਦੋਂ ਇਹ ਸੁਨੇਹਾ ਮਹਾਰਾਜ ਜੀ ਨੇ ਦਿੱਤਾ, ਕਹਿੰਦੇ ਠੀਕ ਆ ਮਹਾਰਾਜ, ਸੱਤ ਬਚਨ। ਇੱਕ ਮਿਸਤਰੀ ਆਇਆ, ਉਹਦਾ ਨਾਮ ਹੈ ਲਾਲ ਚੰਦ। ਲਾਲ ਚੰਦ ਨੇ ਬੜੇ ਸ਼ੌਂਕ ਨਾਲ, ਮਿਹਨਤ ਨਾਲ ਇੱਕ ਢਾਲ ਤਿਆਰ ਕੀਤੀ। ਢਾਲ ਕੀ ਹੁੰਦੀ ਹੈ? ਰੋਕਣ ਵਾਲੀ, ਗੋਲ ਜੀ। ਉਹ ਢਾਲ ਰੋਕਣ ਵਾਲੀ ਕਿਵੇਂ ਤਿਆਰ ਕੀਤੀ? ਗੈਂਡੇ ਦੀ ਖੱਲ ਤੋਂ। ਗੈਂਡੇ ਦੀ ਖੱਲ ਬਹੁਤ ਮਜ਼ਬੂਤ ਹੁੰਦੀ ਹੈ। ਗੈਂਡੇ ਦੀ ਖੱਲ ਤੋਂ ਢਾਲ ਤਿਆਰ ਕੀਤੀ, ਕਈ ਦਿਨ ਲਾ ਕੇ ਰੀਝਾਂ ਨਾਲ। ਜਦੋਂ ਆਇਆ ਲੈ ਕੇ ਕਲਗੀਧਰ ਮਹਾਰਾਜ ਕੋਲ, ਤੇ ਜਦੋਂ ਭੇਂਟ ਕੀਤੀ ਤੇ ਸੱਚੇ ਪਾਤਸ਼ਾਹ ਨੇ ਹੱਥ 'ਚ ਫੜੀ, ਤੇ ਮਹਾਰਾਜ ਕਹਿੰਦੇ ਬਹੁਤ ਸੋਹਣੀ ਢਾਲ ਹੈ। ਆਖੋ ਸਤਨਾਮ। ਮਹਾਰਾਜ ਨੇ ਤਾਰੀਫ ਕੀਤੀ, ਫੁੱਲ ਗਿਆ। ਜਦੋਂ ਕਿਹਾ ਬਹੁਤ ਸੋਹਣੀ ਢਾਲ ਹੈ, ਕਹਿੰਦਾ ਹਾਂ ਮਹਾਰਾਜ ਬੜੀ ਸੋਹਣੀ ਹੈ। ਕਹਿੰਦੇ ਮਜ਼ਬੂਤ ਵੀ ਬਹੁਤ? ਹਾਂ ਮਹਾਰਾਜ, ਇੰਨੀ ਮਜ਼ਬੂਤ ਹੈ ਕਿ ਜੇ ਤੁਸੀਂ ਗੋਲੀ ਚਲਾਓਗੇ ਲੱਗ ਕੇ ਪੁੱਠੀ ਆ ਜਾਊਗੀ, ਆਰ ਪਾਰ ਨਹੀਂ ਹੋਣੀ, ਪੁੱਠੀ ਮੁੜ ਜੂ ਗੋਲੀ ਲੱਗ ਕੇ। ਮਹਾਰਾਜ ਕਹਿੰਦੇ ਬਹੁਤ ਮਜ਼ਬੂਤ ਹੈ। ਹਾਂ ਮਹਾਰਾਜ ਬਹੁਤ, ਬੜੀ ਵੱਖਰੀ ਹੈ। ਹਾਂ ਮਹਾਰਾਜ, ਇਹੋ ਜੀ ਤੁਸੀਂ ਕਦੇ ਵੇਖੀ ਨਹੀਂ ਹੋਣੀ ਢਾਲ। ਆਖੋ ਸਤਨਾਮ। ਸਾਡੇ ਬੰਦੇ ਵੀ ਕਈ ਅਗਿਆਨੀ ਇਹੋ ਜਿਹੇ ਹੁੰਦੇ ਆ। ਆ YouTube ਦੀ ਯੂਨੀਵਰਸਿਟੀ ਤੋਂ, WhatsApp ਤੇ Facebook ਦੀ ਯੂਨੀਵਰਸਿਟੀ ਤੋਂ ਬਣੇ ਵਿਦਵਾਨ ਮੋਬਾਈਲਾਂ ਤੋਂ ਕਈ ਵਾਰੀ ਸਾਡੇ ਵਰਗਿਆਂ ਨਾਲ ਆ ਕੇ ਉਲਝ ਲੈਂਦੇ ਆ। ਉਹ ਭੋਲਿਆ, ਅਸੀਂ ਟਕਸਾਲਾਂ 'ਚ ਦਿਨ ਗਾਲੇ ਆ, ਅਸੀਂ ਗ੍ਰੰਥ ਪੜ੍ਹਿਆ, ਮਹਾਂਪੁਰਖਾਂ ਦੀ ਸੇਵਾ ਕੀਤੀ ਹੈ, ਕਦੇ ਮਾਨ ਨਹੀਂ ਕੀਤਾ, ਦੱਸਿਆ ਨਹੀਂ ਕਿਉਂ ਰੌਲਾ ਪਾਈਏ, ਕੀ ਲੋੜ ਹੈ? ਜਿਹਦੇ ਕੋਲ ਕੁਝ ਹੁੰਦਾ ਉਹ ਰੌਲਾ ਕਿਉਂ ਪਾਊਗਾ? ਤੇ ਅੱਜ ਦੇ ਨਵੇਂ ਬਣੇ ਵਿਦਵਾਨ ਬੱਚੇ ਦੋ ਕੁ ਦੇਖ ਕੇ ਵੀਡੀਓ, ਕਿਉਂਕਿ ਸੋਸ਼ਲ ਮੀਡੀਆ ਤੇ ਕਿਉਂਕਿ ਵਿਊ ਕਮਾਉਣ ਵਾਸਤੇ ਕੋਈ ਕੁਝ ਭੌਂਕਦਾ, ਕੋਈ ਕੁਝ ਭੌਂਕਦਾ। ਸਾਡੇ ਭੋਲੇ ਬੰਦੇ ਬਜ਼ੁਰਗਾਂ ਕੋਲ ਵੀ ਹੁਣ ਮੋਬਾਈਲ ਆਏ, ਉਹ ਸੁਣੀ ਜਾਂਦੇ ਸੁਣੀ ਜਾਂਦੇ, ਜਿਹੋ ਜਿਹਾ ਸੁਣ ਲਿਆ ਉਹੋ ਜਿਹੇ ਹੋ ਜਾਂਦੇ ਆ। ਤੇ ਸਾਧ ਸੰਗਤ ਇਹ ਤਾਂ ਅੱਜ ਦਾ, ਅਸੀਂ ਤਾਂ ਕਦੋਂ ਦੇ ਮਹਾਂਪੁਰਖਾਂ ਦੀ ਕਥਾ ਸੁਣਦੇ ਆਉਣੇ ਆ, ਡਿੱਕਾਂ 'ਚ ਰੀਲਾਂ ਸੁਣੀਆਂ ਮਹਾਂਪੁਰਖਾਂ ਦੀਆਂ ਕਥਾਵਾਂ। ਹੱਥ ਖੜਾ ਕਰਕੇ ਦੱਸੋ, ਕਿਸੇ ਨੂੰ ਪਤਾ ਹੈ ਗਿਆਨੀ ਦਿੱਤ ਸਿੰਘ ਦਾ ਨਾਮ? ਗਿਣਵੇਂ ਚੁਣਵੇਂ ਇੱਕ ਦੋ ਬੰਦੇ ਹੋਣਗੇ ਜਿਨ੍ਹਾਂ ਨੂੰ ਪਤਾ ਗਿਆਨੀ ਦਿੱਤ ਸਿੰਘ ਕੌਣ ਹੈ। ਤੇ ਪਖੰਡੀਆਂ ਦੇ ਨਾਂ ਜਿੰਨੇ ਮਰਜ਼ੀ ਪੁੱਛ ਲਓ, ਫਲਾਨਾ ਸਿਓ ਫਲਾਨਾ ਸਿਓ। ਸਾਡੀ ਕੌਮ ਦੇ ਮਹਾਨ ਵਿਦਵਾਨ ਗਿਆਨੀ ਦਿੱਤ ਸਿੰਘ, ਕਾਸ਼ ਅਸੀਂ ਪੜ੍ਹੇ ਹੁੰਦੇ, ਸੁਣੇ ਹੁੰਦੇ। ਮਹਾਨ ਕੋਸ਼ ਸੁਣਿਆ ਨਾ ਨਾਮ, ਕਦੇ ਮਹਾਨ ਕੋਸ਼ ਦੇਖਿਆ ਵੀ ਹੈ? ਐਡਾ ਵੱਡਾ ਮਹਾਨ ਕੋਸ਼, ਸਾਡੇ ਐਡੇ ਕੀਮਤੀ ਗ੍ਰੰਥ ਓਏ ਪੜ੍ਹੇ ਹੀ ਨਹੀਂ ਜਦੋਂ, ਫਿਰ ਪਤਾ ਕੀ ਹੋਣਾ ਸਾਨੂੰ। ਰਹੋ ਵਿਚਾਰ, ਉਹ ਦੇਖੇ ਹੀ ਕੱਖ ਨਹੀਂ ਅਜੇ। ਜਿਹਨੇ ਦੁਨੀਆ ਵੇਖੀ ਹੋਵੇ ਉਹਨੂੰ ਪਤਾ ਹੁੰਦਾ ਵੀ ਸੰਸਾਰ ਤੇ ਇੱਕ ਦੂ ਇੱਕ ਚੜੰਦੀਆਂ ਕੌਣ ਜਾਣੈ ਮੇਰਾ ਨਾਮ ਜੀ। ਉਹ ਇੱਥੇ ਤਾਂ ਇੱਕ ਦੂ ਇੱਕ ਚੜ੍ਹਦੀ ਪਈ ਐ, ਤੈਨੂੰ ਜਾਣਦਾ ਕੌਣ ਹੈ? ਤੇ ਸਾਧ ਸੰਗਤ ਕਈ ਖੂਹ ਦੇ ਡੱਡੂ ਹੁੰਦੇ ਐ। ਕਹਿੰਦੇ ਇੱਕ ਡੱਡੂ ਕਿਤੇ ਬਾਹਰੋਂ ਆਇਆ, ਉਹ ਕਹਿੰਦਾ ਦੁਨੀਆ ਬਹੁਤ ਵੱਡੀ ਐ। ਖੂਹ ਦੇ ਡੱਡੂ ਨੂੰ ਕਹਿੰਦਾ, ਕਹਿੰਦਾ ਕਿੰਨੀ ਕੁ ਵੱਡੀ ਐ? ਕਹਿੰਦਾ ਬਹੁਤ ਵੱਡੀ ਐ ਦੁਨੀਆ, ਮੈਂ ਦੁਨੀਆ ਵੇਖੀ ਐ। ਉਹ ਖੂਹ ਦਾ ਡੱਡੂ ਛਾਲ ਮਾਰ ਕੇ ਕਹਿੰਦਾ ਐਡੀ ਕੁ ਹੋਊ? ਕਹਿੰਦਾ ਨਹੀਂ ਨਹੀਂ, ਇਦੂੰ ਵੀ ਵੱਡੀ ਐ। ਉਹਨੇ ਇੱਕ ਹੋਰ ਛਾਲ ਮਾਰੀ, ਕਹਿੰਦਾ ਐਡੀ ਕੁ ਹੋਊ? ਕਹਿੰਦਾ ਨਹੀਂ। ਉਹਨੇ ਸਾਰਾ ਖੂਹ ਪਾਰ ਕਰਤਾ, ਕਹਿੰਦਾ ਐਵੇਂ ਗੱਪ ਮਾਰੀ ਜਾਂਦਾ, ਐਦੂੰ ਵੱਡੀ ਥੋੜੀ ਹੋ ਸਕਦੀ ਐ। ਆਖੋ ਸਤਨਾਮ। ਉਹ ਜਿਹੜੇ ਖੂਹ ਦੇ ਡੱਡੂਆਂ ਨੇ ਦੇਖਿਆ ਕੱਖ ਨਹੀਂ, ਥੋੜਾ ਬਹੁਤ ਹੀ ਸਿੱਖ ਕੇ ਦੇਖ ਕੇ ਤੇ ਗਿਆਨ ਘੋਟਣ ਲੱਗ ਜਾ। ਕਹਿੰਦੇ ਜਿਹੜਾ ਅਸਲੀ ਗਿਆਨ ਦਾ ਭਰਿਆ ਹੁੰਦਾ ਉਹ ਬੋਲਦਾ ਥੋੜੀ ਐ। ਕਹੋ ਕਬੀਰ ਸ਼ੂਸ਼ਾ ਘੱਟ ਬੋਲੇ, ਭਰਿਆ ਹੋਏ ਨਾ ਕਬਹੂ ਡੋਲੇ। ਇਹ ਖਾਲੀ ਤੌੜਾ ਹੀ ਖੜਕਦਾ, ਭਰਿਆ ਨਹੀਂ ਬੋਲਦਾ। ਤੁਸੀਂ ਵੇਖ ਲਓਗੇ ਮੂਰਖ ਦੀ ਨਿਸ਼ਾਨੀ ਪਤਾ ਕੀ ਹੈ? ਮੂਰਖ ਸਭ ਤੋਂ ਜ਼ਿਆਦਾ ਬੋਲਦਾ ਹੁੰਦਾ ਹੈ। ਸਿਆਣਾ ਬੰਦਾ ਚੁੱਪ ਕਰਕੇ ਬੈਠਾ, ਲੋੜ ਦੀ ਗੱਲ ਤੇ ਬੋਲਦਾ ਵੀ ਹੈ। ਮੂਰਖ ਬੋਲੀ ਤੁਰੀ ਜਾਂਦਾ ਹੈ, ਮੂਰਖ ਬੋਲੀ ਤੁਰੀ ਜਾਂਦਾ ਹੈ। ਕਿਉਂ ਬੋਲਦਾ ਹੈ? ਉਹ ਇਹ ਸਾਬਤ ਕਰਨਾ ਚਾਹੁੰਦਾ ਚੰਗਾ ਤੇ ਸਿਆਣਾ ਮੈਂ ਹੀ ਹੈ, ਮੇਰੇ ਵਰਗਾ ਚੰਗਾ ਤੇ ਸਿਆਣਾ ਕੋਈ ਨਹੀਂ। ਰਹੋ ਵਿਚਾਰ ਸਾਧ ਸੰਗਤ ਜੀ, ਜਦੋਂ ਭਾਈ ਲਾਲ ਚੰਦ ਮਹਾਰਾਜ ਨੂੰ ਕਹਿੰਦਾ, ਮਹਾਰਾਜ ਇਹ ਜਿਹੀ ਢਾਲ ਤਾਂ ਤੁਸੀਂ ਕਦੇ ਵੇਖੀ ਨਹੀਂ ਹੋਣੀ। ਇਹ ਕਲਗੀਧਰ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿ ਰਿਹਾ ਇਹ ਗੱਲ। ਕਿੱਡਾ ਭੋਲਾ ਹੈ, ਕਿੱਡਾ ਅਣਜਾਣ ਹੈ। ਦਸਵੇਂ ਪਾਤਸ਼ਾਹ ਮਹਾਰਾਜ ਮੂਹਰੇ ਹੰਕਾਰ। ਮਹਾਰਾਜ ਕਹਿੰਦੇ ਹਰਜੂ ਹੰਕਾਰ ਨਾ ਭਾਵਈ, ਰੱਬ ਨੂੰ ਹੰਕਾਰ ਚੰਗਾ ਨਹੀਂ ਲੱਗਦਾ। ਪਤਾ ਮਹਾਰਾਜ ਨੂੰ ਕਿਹੜੀ ਗੱਲ ਦਾ ਥੋੜਾ ਜਿਹਾ ਜ਼ਿਆਦਾ ਲੱਗਿਆ? ਕਹਿੰਦਾ ਜੀ ਗੋਲੀ ਮਾਰੋਗੇ ਨਾ, ਲੱਗ ਕੇ ਵਾਪਸ ਆ ਜਾਊਗੀ, ਆਰ ਪਾਰ ਨਹੀਂ ਨਿਕਲਣੀ। ਮਹਾਰਾਜ ਕਹਿੰਦੇ ਇਹ ਗੱਲ ਤਾਂ ਤੂੰ ਨਾ ਕਹਿ। ਕਹਿੰਦਾ ਨਹੀਂ ਨਹੀਂ ਬਿਲਕੁਲ ਜੀ, ਮੈਂ ਇੰਨੀ ਮਿਹਨਤ ਨਾਲ ਗੈਂਡੇ ਦੀ ਖੱਲ ਤੂੰ ਤਿਆਰ ਕੀਤੀ ਹੈ। ਕਹਿੰਦੇ ਐਂ ਕਰ ਫਿਰ, ਹਜੇ ਥੋੜਾ ਜਿਹਾ ਕੰਮ ਕੱਚਾ ਹੈ, ਸ਼ਾਮ ਨੂੰ ਲਿਆਈ ਫਿਰ ਪਰਖ ਕੇ ਵੇਖਾਂਗੇ। ਆਖੋ ਸਤਨਾਮ। ਘਰੇ ਗਿਆ, ਘਰ ਵਾਲੀ ਨੇ ਪੁੱਛਿਆ ਆ ਗਏ ਜੀ? ਕਹਿੰਦਾ ਹਾਂ। ਤੇ ਢਾਲ ਨਾਲ ਹੀ ਲਈ ਉਹਨੇ, ਭੇਂਟ ਕਰਨ ਗਏ ਸੀ ਮਹਾਰਾਜ ਨੂੰ। ਘਰ ਵਾਲੀ ਸਿਆਣੀ ਸੀ, ਢਾਲ ਵਾਪਸੀ ਲਏ, ਸਾਰੀ ਗੱਲ ਦੱਸੀ। ਕਹਿੰਦੀ ਤੂੰ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਮੱਥਾ ਲਾ ਲਿਆ। ਆਖੋ ਸਤਨਾਮ। ਤੂੰ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਮੱਥਾ ਲਾ ਲਿਆ, ਐ ਨਹੀਂ ਕਰੀਦਾ, ਤਾਂ ਨਿਮਰਤਾ ਰੱਖਣੀ ਸੀ, ਤੂੰ ਤਾਂ ਅੜੀ ਕੀਤੀ ਅੜੀ। ਕਹਿੰਦਾ ਮੈਂ ਵੇਖੀ ਤੂੰ ਇਹੋ ਜਿਹੀ ਤਿਆਰ ਕਰੂੰ, ਗੋਲੀ ਨਹੀਂ ਨਿਕਲਣੀ। ਘਰ ਵਾਲੀ ਨੇ ਜਦੋਂ ਚੰਗੀ ਤਰ੍ਹਾਂ ਲਾਹਨਤਾਂ ਪਾਈਆਂ ਵੀ ਤੂੰ ਪੁੱਠੇ ਕੰਮ ਕਰਦਾ, ਰਹਿਣ ਦੇ, ਜਾ ਕੇ ਮਾਫੀ ਮੰਗ ਲਾ। ਉਹ ਦਸਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਲਖਤੇ ਜਿਗਰ ਸਾਹਿਬਜ਼ਾਦਾ ਹੈ, ਕੋਈ ਆਮ ਚੀਜ਼ ਨਹੀਂ ਜਿਹਨੂੰ ਤੂੰ ਚੈਲੰਜ ਕਰਕੇ ਆਇਆ। ਥੋੜੇ ਜਿਹੇ ਕੰਨ ਖੁੱਲ ਖੁੱਲ ਗਏ, ਅੱਖਾਂ ਵੀ ਖੁੱਲ੍ਹੀਆਂ ਵੀ ਕੰਮ ਵਾਕਈ ਟੇਢਾ ਹੋ ਗਿਆ। ਹੁਣ ਫਿਰ ਕਹਿੰਦੀ ਕੋਈ ਪੰਜ ਪਿਆਰਿਆਂ ਤੇ ਅਰਦਾਸ ਕਰਾ, ਗਲਤੀ ਤਾਂ ਤੂੰ ਕਰ ਲਈ। ਆਖੋ ਸਤਨਾਮ। ਗਲਤੀ ਤਾਂ ਤੂੰ ਕਰ ਲਈ। ਪੰਜਾਂ ਪਿਆਰਿਆਂ ਤੋਂ ਅਰਦਾਸ ਕਰਾਈ ਵੀ ਮੈਥੋਂ ਭੁੱਲ ਹੋ ਗਈ, ਵੀ ਕਿਵੇਂ ਨਾ ਕਿਵੇਂ ਤਾਂ ਬਖਸ਼ੋ। ਕਹਿੰਦੇ ਢਾਲ ਕੀਤੀ ਤਿਆਰ, ਪਤਾ ਤਾਂ ਲੱਗ ਗਿਆ, ਪਹੁੰਚ ਗਿਆ ਢਾਲ ਲੈ ਕੇ। ਜਦੋਂ ਪਹਿਲਾਂ ਢਾਲ ਲੈ ਕੇ ਆਇਆ ਸੀ ਨਾ, ਤੇ ਮਹਾਰਾਜ ਨੇ ਦੂਰੋਂ ਹੀ ਵੇਖ ਲਿਆ ਸੀ। ਕਹਿੰਦੇ ਢਾਲ ਚੰਗੀ ਹੈ ਪਰ ਚਾਲ ਮਾੜੀ ਹੈ, ਢਾਲ ਚੰਗੀ ਹੈ ਚਾਲ ਮਾੜੀ ਹੈ। ਤੇ ਹੁਣ ਕਹਿੰਦੇ ਢਾਲ ਵੀ ਚੰਗੀ ਹੈ ਤੇ ਚਾਲ ਵੀ ਚੰਗੀ ਹੈ। ਆਖੋ ਸਤਨਾਮ। ਨਿਮਰਤਾ ਨਾਲ ਆਇਆ ਤੇ ਗੁਰੂ ਦਾ ਪਿਆਰਾ ਸਿੰਘ, ਕਹਿੰਦੇ ਇੱਕ ਬੰਦੂਕ ਸੀ, ਉਹਦਾ ਬੜਾ ਭੈੜਾ ਨਾਮ ਰੱਖਿਆ ਸੀ ਕਲਗੀਧਰ ਮਹਾਰਾਜ ਨੇ, ਅਸਮਾਨ ਨੂੰ ਛਿੰਨਣ ਵਾਲੀ ਉਹ ਬੰਦੂਕ, ਬੜੀ ਵੱਡੀ ਬੰਦੂਕ। ਕਹਿੰਦੇ ਮਾਨ ਸਿੰਘ ਚੱਕ ਫਿਰ ਬੰਦੂਕ, ਕਰੀਏ ਇਹਦੀ ਢਾਲ ਦੀ ਪਰਖ। ਵੱਡਾ ਹੰਕਾਰੀ ਬਣਦਾ, ਕਹਿੰਦਾ ਮੇਰੇ ਵਰਗੀ ਢਾਲ ਨਹੀਂ ਬਣਾਈ ਕਿਸੇ ਨੇ।
ਤੇ ਸਾਧ ਸੰਗਤ ਪਤਾ ਕੀ ਕੀਤਾ? ਉਹ ਤਾਂ ਜਿਹੜਾ ਅੰਦਰਲਾ ਹੰਕਾਰ ਸਾਰਾ ਟੁੱਟ ਗਿਆ, ਹੁਣ ਲਾਲ ਚੰਦ ਤਾਂ ਖਤਮ ਹੈ। ਪਤਾ ਲੱਗ ਗਿਆ ਵੀ ਮੇਰੀ ਢਾਲ ਨਹੀਂ ਹੁਣ ਇੱਥੇ ਖੜਨੀ। ਕਲਗੀਧਰ ਮਹਾਰਾਜ ਅੱਗੇ ਕਹਿੰਦੇ ਲੈ ਵੀ ਖੜ, ਰੱਖ ਤੇਰੀ ਢਾਲ ਪੱਥਰ ਤੇ ਸਾਹਮਣੇ ਉੱਥੇ ਚੈੱਕ ਕਰੀਏ। ਪੱਥਰ ਤੇ ਢਾਲ ਨਹੀਂ ਰੱਖੀ, ਪੱਥਰ ਤੇ ਢਾਲ ਲੈ ਕੇ ਐ ਆਪ ਹੀ ਖੜ ਕੇ ਕਹਿੰਦਾ ਜੀ ਚਲਾਓ ਗੋਲੀ, ਆਖੋ ਸਤਨਾਮ। ਤੇ ਜਦੋਂ ਭਾਈ ਮਾਨ ਸਿੰਘ ਗੋਲੀ ਚਲਾਉਣ ਲੱਗਿਆ ਤੇ ਉਹ ਢਾਲ ਵਿੱਚੋਂ ਕਲਗੀਧਰ ਮਹਾਰਾਜ ਦੇ ਦਰਸ਼ਨ ਹੋਏ, ਆਖੋ ਸਤਨਾਮ। ਮਹਾਰਾਜ ਸੱਚੇ ਪਾਤਸ਼ਾਹ ਤੁਹਾਡਾ ਮੁਖੜਾ ਨਜ਼ਰ ਆਉਂਦਾ, ਮੈਂ ਗੋਲੀ ਕਿੱਥੇ ਲਾਵਾਂ? ਨਿਮਰਤਾ ਨਾਲ ਹੱਥ ਜੋੜ ਕੇ ਕਹਿੰਦਾ ਮਹਾਰਾਜ ਮੈਥੋਂ ਹੋ ਗਈ ਗਲਤੀ, ਮੈਨੂੰ ਬਖਸ਼ ਲਓ। ਕਲਗੀਧਰ ਮਹਾਰਾਜ ਨੇ ਜਦੋਂ ਆਪ ਬੜੀ ਬੰਦੂਕ ਨਾ ਤੇ ਅੱਖਾਂ 'ਚ ਵੈਰਾਗ ਦੇ ਹੰਝੂ ਆ ਗਏ, ਕਹਿੰਦਾ ਲਾਲ ਚੰਦ ਤੋਂ ਹੋ ਗਈ ਗਲਤੀ। ਮਹਾਰਾਜ ਕਹਿੰਦੇ ਰੱਖ ਦੇ ਢਾਲ, ਹੋ ਜਾ ਪਾਸੇ। ਕਹਿੰਦੇ ਹੁਣ ਜੀ ਕੇ ਕੀ ਕਰਨਾ, ਜੇ ਢਾਲ ਚੋਂ ਗੋਲੀ ਲੰਘੂਗੀ ਤੇ ਮੇਰੇ ਚੋਂ ਵੀ ਲੰਘ ਜੇ, ਮੇਰਾ ਫਾਇਦਾ ਕੀ ਜਿਉਣ ਦਾ ਫਿਰ? ਜਾਂ ਤਾਂ ਢਾਲ ਚੋਂ ਵੀ ਲੰਘ ਜੇ ਗੋਲੀ, ਫਾਇਦਾ ਕੀ ਜਿਉਣ ਦਾ? ਜਦੋਂ ਸੱਚੇ ਪਾਤਸ਼ਾਹ ਚਲਾਉਣ ਲੱਗੇ ਨਾ ਗੋਲੀ ਤੇ ਨੌ ਪਾਤਸ਼ਾਹੀਆਂ ਸਾਹਮਣੇ ਖੜ ਗਈਆਂ, ਆਖੋ ਸਤਨਾਮ। ਕਿਉਂਕਿ ਪੰਜ ਪਿਆਰਿਆਂ ਤੋਂ ਅਰਦਾਸ ਕਰਵਾਈ ਤੇ ਸਾਧ ਸੰਗਤ ਮਾਨ ਹੀ ਤੋੜਨਾ ਸੀ, ਢਾਲ ਦਾ ਤੇ ਇੱਕ ਬਹਾਨਾ ਸੀ। ਕਲਗੀਧਰ ਮਹਾਰਾਜ ਅੱਗੇ ਵੀ ਕੋਈ ਢਾਲ ਵੱਡੀ ਹੈ, ਗੱਲ ਤਾਂ ਸ਼ਰਧਾ ਦੀ ਹੈ, ਜਿਹਦੀ ਤਾਂ ਸ਼ਰਧਾ ਹੈ ਉਹਦੀ ਤਾਂ ਉਹਦੇ ਲਈ ਤਾਂ ਸਾਰਾ ਕੁਝ ਹੀ ਹੈ, ਜਿਹਦੀ ਹੈ ਹੀ ਨਹੀਂ ਉਹਨੇ ਤਾਂ ਫਿਰ ਮਹਾਰਾਜ ਨੂੰ ਵੀ ਕੁਝ ਨਹੀਂ ਸਮਝਣਾ। ਉਹਨੇ ਤੇ ਇਹ ਵੀ ਕਹਿ ਦੇਣਾ ਵੀ ਮਹਾਰਾਜ ਮੇਰਾ ਕੀ ਕਰ ਦੂ, ਮਹਾਰਾਜ ਮੇਰਾ ਕੀ ਵਿਗਾੜ ਦੂ। ਪਿਆਰਿਆ, ਸੌ ਸੁਨਾਰ ਕੀ ਏਕ ਲੁਹਾਰ ਕੀ, ਆਖੋ ਸਤਨਾਮ। ਤੇਰੀਆਂ ਸੌ ਗਲਤੀਆਂ ਜਿਹਦੇ ਸਤਿਗੁਰਾਂ ਨੇ ਬਦਲੇ ਚ ਮਾੜਾ ਜਿਹਾ ਕੁਝ ਕਰਤਾ ਨਾ, ਫਿਰ ਧਾਹਾਂ ਮਾਰੇਗਾ। ਤੈਨੂੰ ਮੌਕਾ ਦਿੱਤਾ ਉਹ ਸੰਭਾਲ ਕਰ ਲੈ। ਮਾਣ ਹੰਕਾਰ ਤੋੜਿਆ। ਉਹ ਲਾਲ ਚੰਦ ਕਹਿੰਦਾ ਮਹਾਰਾਜ ਗੋਲੀ ਜਾਂ ਤਾਂ ਫਿਰ ਆਰ ਪਾਰ ਹੀ ਹੋ ਜੇ, ਜੇ ਢਾਲ ਚੋਂ ਲੰਘ ਗਈ ਮੇਰੇ ਚੋਂ ਲੰਘ ਗਈ ਫਿਰ ਰਹਿ ਕੀ ਜਾਊ? ਢਾਲ ਚੋਂ ਲੰਘੀ ਮੇਰੇ ਚੋਂ ਲੰਘੀ ਇੱਕੋ ਬਰਾਬਰ ਹੈ। ਤੇ ਸਾਧ ਸੰਗਤ ਸਤਿਗੁਰਾਂ ਦੇ ਅੱਗੇ ਕਿਸੇ ਗੱਲ ਦਾ ਹੰਕਾਰ ਨਾ ਕਰੀਏ, ਨਿਮਰਤਾ ਰੱਖੀਏ, ਨਿਮਰਤਾ, ਸਰਬੱਤ ਦਾ ਭਲਾ ਮੰਗੀਏ। ਹਮੇਸ਼ਾ ਕਹੀਏ ਵੀ ਸਭ ਹੀ ਖੁਸ਼ੀ ਰਹਿਣ, ਸਭ ਆਨੰਦ ਖੇੜੇ 'ਚ ਵਸਣ, ਸਭ ਦੀ ਤੰਦਰੁਸਤੀ ਮੰਗੀਏ। ਜੇ ਨਾ ਵੀ ਮੰਗੇਗਾ ਤਾਂ ਕੋਈ ਗੱਲ ਨਹੀਂ, ਤੇਰੇ ਆਖਿਆਂ ਥੋੜੀ ਭਲਾ ਹੋਣਾ, ਕਿਉਂਕਿ ਉਹ ਉਹ ਪੈਦਾ ਕਰਨ ਵਾਲਾ ਅਰਬਾਂ ਖਰਬਾਂ ਦੀ ਗਿਣਤੀ ਉਹਨੂੰ ਫਿਕਰ ਹੈ ਸਾਰਿਆਂ ਦਾ। ਸੈਲ ਪੱਥਰ ਮਹਿ ਜੰਤ ਉਪਾਏ ਤਾਕਾ ਰਿਜ਼ਕ ਆਗੇ ਕਰ ਧਰਿਆ। ਇਹ ਤਾਂ ਫਿਕਰ ਐ, ਮੈਂ ਝੂਠਾ ਫਿਕਰ ਹੈ, ਝੂਠੇ ਫਿਕਰ ਛੱਡ ਦੇ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ, ਕਲਗੀਧਰ ਮਹਾਰਾਜ ਦੇ ਪੁੱਤਰ ਬਣੀਏ। ਐਡੇ ਵੱਡੇ ਮਹਾਰਾਜ ਨੂੰ ਛੱਡ ਕੇ ਜਾਣ ਦੀ ਲੋੜ ਨਹੀਂ। ਕਲਗੀਧਰ ਮਹਾਰਾਜ ਦੇ ਚਰਨਾਂ 'ਚ ਸਾਰਾ ਕੁਝ ਹੈ, ਜੋ ਮੰਗੇਗਾ ਉਹੀ ਮਿਲੂਗਾ। ਦਸਵੇਂ ਪਾਤਸ਼ਾਹ ਮਹਾਰਾਜ ਦਾ ਹੋ ਜਾ, ਬਣ ਜਾ।
ਦਸਵੇਂ ਪਾਤਸ਼ਾਹ ਮਹਾਰਾਜ ਤੋਂ ਵੱਡਾ ਕੋਈ ਨਹੀਂ ਇਸ ਧਰਤੀ ਤੇ, ਨਾ ਕੋਈ ਸੀ, ਨਾ ਹੈ, ਨਾ ਹੋਵੇਗਾ। ਤੇ ਜੇ ਤੂੰ ਆਪ ਹੀ ਕੱਚਾ ਹੈ, ਕਿਉਂਕਿ ਜਿਹੋ ਜਿਹਾ ਬੰਦਾ ਹੁੰਦਾ ਨਾ, ਟੇਸਟ ਦੀ ਗੱਲ ਹੈ, ਉਹ ਤੇਰਾ ਟੇਸਟ ਕਿਹੋ ਜਿਹਾ, ਤੈਨੂੰ ਕੀ ਪਸੰਦ ਹੈ। ਸੁਨਿਆਰੇ ਦੀ ਦੁਕਾਨ ਤੇ ਭੀੜ ਘੱਟ ਹੁੰਦੀ ਹੈ। ਆ ਤੁਸੀਂ ਕਰਿਆਨੇ ਤੇ ਜਾਓਗੇ, ਲਾਈਨਾਂ ਲੱਗੀਆਂ, ਕੋਈ ਕਹਿੰਦਾ ਖੰਡ ਗੁੜ ਤੋਲ ਦੇ, ਸੁਨਿਆਰੇ ਦੇ ਭੀੜ ਘੱਟ ਹੁੰਦੀ ਹੈ। ਕਿਉਂ? ਕਿਉਂਕਿ ਮਹਿੰਗਾ ਸੌਦਾ ਕੋਈ ਕੋਈ ਖਰੀਦ ਸਕਦਾ। ਇਹ ਮਹਿੰਗੀ ਸਿੱਖੀ ਹੈ, ਇਸ ਮਹਿੰਗੀ ਸਿੱਖੀ ਦਾ ਗਾਹਕ ਕੋਈ ਕੋਈ ਹੈ। ਸਸਤਾ ਬੰਦਾ ਅਫੋਰਡ ਨਹੀਂ ਕਰ ਸਕਦਾ ਸਿੱਖੀ ਨੂੰ। ਇਹ ਮਹਿੰਗੀ ਵਸਤੂ ਹੈ ਤੇ ਮਹਿੰਗੇ ਬੰਦਿਆਂ 'ਚ ਰਹਿੰਦੀ ਹੈ। ਇਹ ਸਿੱਖੀ ਕੋਈ ਆਮ ਬੰਦਾ ਨਹੀਂ ਨਿਭਾ ਸਕਦਾ, ਕੱਚੇ ਪਿੱਲੇ ਦਾ ਕੰਮ ਨਹੀਂ ਵੀ ਅੰਮ੍ਰਿਤ ਦੀ ਦਾਤ ਲੈ ਕੇ ਸਿੱਖੀ ਨੂੰ ਨਿਭਾ ਲੇ। ਸੋ ਆਓ ਹੁਣ ਛੇ ਪੌੜੀਆਂ ਆਨੰਦ ਸਾਹਿਬ ਦੀ ਬਾਣੀ ਪੜ੍ਹੀਏ। ਸਾਡੇ ਸਤਿਕਾਰਯੋਗ ਅੱਜ ਭਾਈ ਸਾਹਿਬ ਭਾਈ ਹਰਬੰਸ ਸਿੰਘ ਜੀ ਸਾਨੂੰ ਸਦੀਵੀ ਵਿਛੋੜਾ ਦੇ ਗਏ ਹੈ। ਕਾਫੀ ਸਮਾਂ ਬਿਮਾਰ ਰਹੇ, ਬੱਚਿਆਂ ਨੇ ਬਹੁਤ ਇਲਾਜ ਕਰਾਇਆ, ਦਿਨ ਰਾਤ ਉਹਨਾਂ ਦੀ ਸੇਵਾ ਕੀਤੀ। ਧੰਨ ਨੇ ਮਾਤਾ ਜੀ, ਧੰਨ ਹੈ ਬੱਚੇ। ਭਾਈ ਲਾਭ ਸਿੰਘ, ਲਾਭ ਸਿੰਘ ਬਹੁਤ ਸਿਆਣਾ ਤੇ ਨਰਮ ਬੱਚਾ ਹੈ, ਭੋਲਾ ਬੱਚਾ ਕਹਿ ਲਈਏ ਆਪਾਂ। ਜਿਵੇਂ ਮੇਰੇ ਨਾਲ ਮੇਰੇ ਕੋਲ ਇੱਥੇ ਵੀ ਆਉਣਾ, ਕਈ ਕਈ ਘੰਟੇ ਬੈਠੇ ਗੁਰਬਾਣੀ ਬਾਰੇ ਗੱਲਾਂ ਕਰਨੀਆਂ, ਸਮਾਜ ਬਾਰੇ ਗੱਲਾਂ ਕਰਨੀਆਂ। ਇਹ ਸਾਰਾ ਹੀ ਪਰਿਵਾਰ ਬੜਾ ਚੰਗਾ ਤੇ ਭੋਲਾ ਸਿਆਣਾ ਹੈ। ਸਾਧ ਸੰਗਤ ਇੱਥੇ ਰਹੇ ਹੈ ਤੇ ਆਪਾਂ ਜਾਣਦੇ ਹਾਂ, ਸਾਨੂੰ ਪਤਾ ਹੁੰਦਾ ਕਿਹੜਾ ਕਿੰਨਾ ਕਿਹੋ ਜਿਹਾ। ਤੇ ਭਾਈ ਲਾਭ ਸਿੰਘ, ਆਓ ਆਪਾਂ ਇਹ ਸਾਰੇ ਪਰਿਵਾਰ ਵਾਸਤੇ, ਬੱਚਿਆਂ ਵਾਸਤੇ ਅਰਦਾਸ ਬੇਨਤੀ ਕਰੀਏ ਕਿ ਸੱਚੇ ਪਾਤਸ਼ਾਹ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ, ਸੱਚੇ ਪਾਤਸ਼ਾਹ ਵਿਛੜੀ ਰੂਹ ਨੂੰ ਚਰਨਾਂ 'ਚ ਨਿਵਾਸ ਬਖਸ਼ਣ। ਦਾਸ ਦੀ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ, ਬੋਲਦਿਆਂ ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਖਿਮਾ ਗੁਰੂ ਤੇ ਸੰਗਤ ਬਖਸ਼ਣਹਾਰ ਹੈ, ਬਖਸ਼ ਲਿਓ। ਆਓ ਗੱਜ ਕੇ ਪੜੋ ਰਾਮ ਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਰਾਗ ਰਤਨ ਪਰਵਾਰ ਪਰੀਆਂ, ਸ਼ਬਦੋ ਤਾਂ ਗਾਵੋ ਹਰੀ ਕੇਰਾ। ਕਹੈ ਨਾਨਕ ਆਨੰਦ ਹੋਆ, ਏ ਮਨ ਮੇਰਿਆ, ਹਰ ਨਾਲ ਰਹੋ ਤੂੰ ਮਨ ਮੇਰੇ। ਅੰਗੀਕਾਰ ਹੋ ਕਰੇ ਤੇਰਾ, ਸਭਨਾ ਗੱਲਾਂ ਸਮਰੱਥ ਸੁਆਮੀ। ਕਹੈ ਨਾਨਕ ਮਨ ਮੇਰੇ, ਸਾਚੇ ਸਾਹਿਬਾ, ਘਰ ਤਾਂ ਤੇਰਾ ਸਭ ਕਿਛ ਹੈ, ਸਦਾ ਸਿਫਤ ਸਲਾਹ ਤੇਰੀ। ਨਾਮ ਜਿਨ ਕੈ ਮਨ ਵਸਿਆ, ਕਹੈ ਨਾਨਕ ਸੱਚੇ ਸਾਹਿਬ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ ਜਿਨ ਕਰ ਸ਼ਾਂਤ ਸੁਖ ਮਨ ਆਏ ਵਸਿਆ। ਸਦਾ ਕੁਰਬਾਨ ਕੀਤਾ ਗੁਰ ਵਿਟਹੂੰ। ਕਹੈ ਨਾਨਕ ਸੁਣੋ ਸੰਤੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਘਰ ਸੁਭਾਗੈ ਸ਼ਬਦ ਵਾਜੇ, ਪੰਚ ਦੂਤ ਤੁਧ ਵਸ ਕੀਤੇ। ਧੁਰ ਕਰਮ ਪਾਇਆ ਤੁਧ ਜਿਨ ਕੋ। ਕਹੈ ਨਾਨਕ ਤਹ ਸੁਖ ਹੋਆ। ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ। ਸੁਣ ਤੇ ਪੁਨੀਤ ਕਹਤੇ ਪਵਿੱਤ ਸਤ ਗੁਰ ਰਹਿਆ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ। ਸੁਣ ਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਪਰ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ।